ਲਓ ਜੀ ਗਾਇਸ, ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਜੀ ਨਵੇਂ ਘੈਂਟ ਜਿਹੇ ਵਲੌਗ ਦੇ ਵਿੱਚ। ਝੋਨਾ ਵੱਢਣ ਲੱਗ ਗਏ ਜੀ, ਕਹਿੰਦੇ ਫੋਰ ਬਾਈ ਫੋਰ, ਕਿਆ ਬਾਤ ਹੈ ਅਰਜਨ Novo, ਸਿਰਾ ਗੱਲਬਾਤ ਹੋ ਗਈ। ਤੇ ਬੰਦ ਕਰ ਦਈਏ ਟਰੈਕਟਰ, ਪਰ ਮਲ ਦੁੰਦ ਘੇਰਾ ਜਿਹਾ ਲਾ ਕੇ ਫਿਰ ਦਾਣੇ ਦੂਣੇ ਪਵਾਵਾਂਗੇ। ਚੈੱਕ ਕਰੋ ਜੀ, ਚੈੱਕ ਕਰੋ ਜੀ ਮਸ਼ੀਨ। ਜੀ ਚੈੱਕ ਕਰੋ ਜੀ, ਆ ਗਈ ਮਸ਼ੀਨ ਦਾ ਦੂਆ ਗੇੜਾ, ਬੈਕ ਕਰ ਦਈਏ। ਚੈੱਕ ਕਰੋ ਬਾਈ ਜੀ, ਕਹਿੰਦੇ ਟੈਂਕ ਭਰ ਗਿਆ। ਵਾਹ ਜੀ ਵਾਹ, ਸਿਰਾ ਗੱਲਬਾਤ ਹੋ ਗਈ ਆ। ਕਰੋ ਬਾਈ ਜੀ, ਸਿਰਾ ਗੱਲਬਾਤ ਹੋ ਗਈ ਆ, ਚੌਲ ਚੂਲ ਵੱਢਣ ਲੱਗੇ ਆ। ਚੈੱਕ ਕਰੋ ਜੀ, ਤੁਹਾਡਾ ਝਾੜ ਕਿਵੇਂ ਆ ਇੱਧਰ ਨੂੰ? ਜਿੱਧਰ ਜਿੱਧਰ ਵੀਡੀਓ ਦੇਖ ਰਹੇ ਹੋਗੇ, ਸਾਨੂੰ ਜਰੂਰ ਕਮੈਂਟ ਕਰਕੇ ਦੱਸਿਓ। ਸਿਰਾ ਗੱਲਬਾਤ ਹੋ ਗਈ, ਕਹਿੰਦੇ ਬਾਈ ਜੀ ਸਾਰੇ ਚੌਲ ਵੱਢਤੇ ਜੀ, ਇੱਕ ਨੰਬਰ ਗੱਲ ਹੋ ਗਈ, ਇੱਕ ਨੰਬਰ। ਚੈੱਕ ਕਰੋ, ਟਰੈਕਟਰ ਚਲਾਉਣ ਦਾ ਸਵਾਦ ਹੀ ਬਹੁਤ ਆ ਰਿਹਾ। ਚੈੱਕ ਕਰੋ ਜੀ। ਤੇ ਬਾਈ ਜੀ ਆਪਾਂ ਚੌਲ ਚੂਲ ਵੱਢ ਕੇ ਆ ਗਏ ਸਿਆਮਾ ਅਤਰ ਮਲੇਰਕੋਟਲਾ, ਸਿਰਾ ਗੱਲਬਾਤ ਹੋ ਗਈ ਜੀ, ਇੱਕ ਨੰਬਰ ਗੱਲਬਾਤ ਆ।
ਤੇ ਬਾਈ ਜੀ, ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ, ਜੇ ਤੁਸੀਂ ਵੀ ਅਤਰ ਖਰੀਦਣਾ ਚਾਹੁੰਦੇ ਹੋ ਤਾਂ ਜ਼ਰੂਰ ਆ ਸਕਦੇ ਹੋਗੇ। ਤੇ ਬਾਕੀ।
ਇਹ ਟਰਾਲੀ ਨਹੀਂ ਬੈਕ ਕਰਨੀ ਆਉਂਦੀ, ਦਸ ਮੀਟਰ ਆਈ ਆ ਜੀ ਟਰਾਲੀ। ਦੇਖੋ, ਉਹ ਵਿਚਾਲੇ ਲਾਉਣੀਆਂ ਢੇਰੀਆਂ ਦੇ। ਪਰੇ ਨੂੰ, ਪਰੇ ਨੂੰ ਲੈ ਕੇ ਜਾ ਯਾਰ, ਪਰੇ ਨੂੰ। ਚੈੱਕ ਕਰੋ ਜੀ, ਝੋਨਾ ਝੋਨਾ ਵੱਢ ਕੇ ਹੋ ਗਏ ਆਪਾਂ ਵਿਹਲੇ, ਅੱਧਾ ਕੁ ਵੱਢ ਲਿਆ, ਅੱਧਾ ਕੁ ਰਹਿ ਗਿਆ। ਅੱਜ ਆਏ ਆ ਜੀ ਆਪਾਂ ਪਰਾਲੀ ਚੱਕਣ। ਠੀਕ ਆ, ਗੱਲਬਾਤ ਓਕੇ ਆ ਗਈ। ਇੱਧਰਲੇ ਪਿੰਡਾਂ ਬੰਨੀ ਆਓ, ਜੱਗਾ ਬਾਈ ਆ ਗਿਆ ਨਾਲ, ਕਹਿੰਦੇ ਅੱਜ ਜੱਗੇ ਹੋਣੀ ਆ ਗਏ।
ਟਰਾਲੀ ਬੈਕ ਲਵਾ।
ਟਰਾਲੀ ਨਹੀਂ ਬਈ ਬੈਕ ਲੱਗਦੀ ਹੈਗੀ। ਚੈੱਕ ਕਰੋ ਜੀ ਟਰੈਕਟਰ, ਟਰਾਲੀ ਲੱਦ ਤੇ ਟੀਚੀ ਕਢਾ ਦੀ ਜੀ।
ਬਾਈ ਜੀ ਚੈੱਕ ਕਰੋ ਜੀ ਡਾਇਨਾਸੌਰ, ਸਿਰਾ ਗੱਲਬਾਤ ਹੋ ਗਈ ਬਾਈ ਜੀ। ਰੂਟਾਵੀਟਰ ਦੇਖੋ ਦੋ ਦੋ ਫੁੱਟ ਥੱਲੇ ਨੂੰ ਧੱਸਦਾ, ਮਿੱਟੀ ਫੁੱਲ ਐਨ ਜਮਾਂ ਹੀ ਟੀਕੀਆਂ ਦੇ ਫੁੱਲ ਭਰਿਆ ਹੋਇਆ। ਇਹ ਗੋਲ ਦਾ ਨੀ ਝੋਟਾ, ਭੱਸੀ ਬਣਾ ਦੀ ਜਮਾਂ ਹੀ। ਮਿੱਟੀ ਚੈੱਕ ਕਰ ਸਕਦੇ ਹੋ, ਭੱਸੀ ਬਣਾ ਦੀ ਜਮਾਂ ਹੀ। ਬਾਹਰਲਾ ਪਾਸਾ ਬਣਾਉਣ ਲੱਗੇ ਬਾਈ ਜੀ, ਬਾੜੀ ਰਿਪੇਅਰ ਕਰਨ ਲੱਗਿਆ ਜੀ, ਪੱਸੀ ਬਣਾ ਦੀ ਡਾਇਨਾਸੌਰ ਨੇ, ਸਿਰਾ ਗੱਲਬਾਤ ਹੋ ਗਈ ਜੀ। ਇੱਕ ਨੰਬਰ ਗੱਲਬਾਤ ਹੋ ਗਈ। ਪਹਿਲਾਂ ਉਹ ਤੇ ਪਾਇਆ ਸੀਗਾ ਚੌਲ ਵੜ ਤੇ, ਹੁਣ ਇੱਕ ਦਿਨ ਆਪਾਂ ਵੱਢਣੇ ਆ, ਫਿਰ ਤੁਹਾਨੂੰ ਬਲੌਗ ਦਿਖਾਵਾਂਗੇ ਜੀ। ਝੋਟਾ ਹੀ ਚੈੱਕ ਕਰੋ ਬਾਈ ਜੀ, ਸਿਰਾ ਗੱਲਬਾਤ ਹੋ ਗਈ। ਕੋਲ ਨਹੀਂ ਗੋਲ ਦਾ, ਬ੍ਰੇਕਾਂ ਤੇ ਲਾ ਕੇ ਜਮਾਂ ਹੀ ਪੱਸੀ ਬਣਾ ਦੀ। ਸਫਾਈ ਚੈੱਕ ਕਰੋ ਜੀ। ਇੰਦਰ ਵਾਲਿਆਂ ਦਾ ਰੂਟਾਵੀਟਰ ਆ ਕਹਿੰਦੇ ਮੇਰੇ ਵੀਰੋ।
ਉਹ ਬਾਈ ਜੀ ਕਹਿੰਦੇ ਸਿਰਾ ਗੱਲਬਾਤ ਹੋ ਗਈ ਜੀ, ਕਹਿੰਦੇ ਲਸਣ ਬੀਜਣ ਲੱਗੇ ਲਸਣ, ਤੇ ਇੱਧਰਲੀ ਕਿਆਰੀ 'ਚ ਲਸਣ ਲਾਤਾ, ਥੋੜ੍ਹਾ ਜਿਹਾ ਗਿੱਲਾ ਹੋ ਗਿਆ ਸੀ। ਤੇ ਇੱਧਰ ਵੀ ਤੁਸੀਂ ਕਿਹਨੇ ਕਿਹਨੇ ਲਾਉਣਾ ਸਟਾਰਟ ਕਰਤਾ ਤੇ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਆਪਾਂ ਆਹ ਬਾਈ ਸੀਗੀ ਨਾਲ ਹੀ, ਮੈਂ ਕਿਹਾ ਚੱਲ ਕਿਆਰੀਆਂ ਬਣਾ ਕੇ ਲਸਣ ਲਾ ਦਈਏ, ਲੇਟ ਨਾ ਕਰੀਏ। ਤੇ ਇੱਕ ਨੰਬਰ ਗੱਲਬਾਤ ਹੋ ਗਈ। ਲੱਗੇ ਪਏ ਆ ਇਕੱਲਾ ਵਾਂ, ਨਾਲੇ ਗਾਣੇ ਸੁਣੀ ਜਾਂਦੇ, ਤਾਂ ਹੀ ਮੈਂ ਬਲੌਗ ਨਹੀਂ ਬਣਾਇਆ। ਆ ਵਿਚਾਲੋਂ ਵਿਚਾਲੋਂ ਐਂ ਲੱਗਦਾ ਵੀ ਉਹ ਹੀ ਨਹੀਂ ਕੀਤਾ ਹੁੰਦਾ। ਸਭ ਲਾਤੇ, ਇੰਨਾ ਕੀ ਰਹਿ ਗਿਆ ਬਸ, ਇੰਨਾ ਕੀ।
ਬਾਈ ਜੀ ਲਸਣ ਲੁਸਣ ਲਾ ਕੇ ਹੋ ਗਏ ਵਿਹਲੇ, ਨਹਾ ਨੂ ਕੇ ਤੇ ਮੱਥਾ ਟੇਕਣ ਚੱਲੇ ਗੁਰਦੁਆਰਾ ਸਾਹਿਬ। ਗਰਾਊਂਡ 'ਚ ਦੇਖੋ ਮੈਟ ਮੈਟ ਕੀਤੀ ਹੋਈ ਐ ਤੇ ਲੋਕ ਅੱਗ ਉੱਗ ਲਾਈ ਜਾਂਦੇ ਨੇ। ਤੁਸੀਂ ਵੀ ਲਾਉਣੀ ਆ ਤਾਂ ਅੱਗ ਸਾਨੂੰ ਜ਼ਰੂਰ ਦੱਸਿਓ। ਕਿਹਨੇ ਕਿਹਨੇ ਜੀਰੀ ਵੱਢ ਲਈ, ਕਿਹਨੇ ਕਿਹਨੇ ਅੱਗ ਉੱਗ ਲਾਉਣੀ ਆ ਗੀ, ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ, ਤੇ ਆਪਾਂ ਉਹਨਾਂ ਦਾ ਕਮੈਂਟ ਪੜਾਂਗੇ।
ਤੂੰ ਕਰ ਕਰ ਵੇਖੇ ਜਾਣੇ ਸੋਏ।
ਕੀ ਕਹਿੰਦੇ ਕੀ ਹੋ ਗਿਆ? ਕਹਿੰਦੇ ਧੂਆਂ ਧਾਰ ਹੋ ਗਿਆ। ਪਹਿਲਾਂ ਕਹਿੰਦੇ ਅੱਗ ਨਹੀਂ ਲਾਉਣੀ ਜੀ, ਹੁਣ ਲੋਕ ਅੱਗ ਲਾਈ ਜਾਂਦੇ ਨੇ। ਵਿਰੋਧ ਵਿਰੋਧ ਹੋਣਾ ਚਾਹੀਦਾ, ਧੂਆਂ ਧਾਰ ਕਰਦਾ। ਦੇਖੋ ਜੀ ਔਖਾ ਕੀਤਾ ਪਿਆ ਨਾਰਮਲ ਸਾਣ, ਔਖਾ ਵਾਲਾ ਹੋਇਆ ਪਿਆ ਜੀ। ਜਿਹਨੂੰ ਅਸਥਮਾ ਹੋਇਆ ਪਿਆ, ਆਹ ਕਾਰਨਾਂ ਕਰਕੇ ਅਸਥਮਾ ਹੁੰਦਾ। ਤੇ ਆਪਾਂ ਵੱਧ ਤੋਂ ਵੱਧ ਰੋਕ ਲਾਈਏ। ਵੈਸੇ ਆਪਾਂ ਵੀ ਅੱਗ ਲਾਉਣੀ ਆ ਬਾਈ, ਅੱਗ ਤੋਂ ਬਗੈਰ ਕਣਕ ਨਹੀਂ ਬੀਜੀ ਜਾਂਦੀ, ਸਭ ਨੂੰ ਪਤਾ ਵੀ ਅੱਗ ਲਾਓ।